ਉਹਦਾ ਜ਼ੋਰ ਵੀ ਨਹੀਂ ਲਾਉਂਦੀ। ਓਏ ਦੇਖੋ, ਤਿਆਰੀ ਆ ਉਹ। ਚੱਲ ਚੱਲ ਕਰੇ ਚੱਲ।
ਉਹ ਬੈਠੀ ਜਾਂਦੀ ਆ, ਬੈਠੀ ਜਾਂਦੀ ਆ ਹੋਰ। ਅੱਧਾ ਕਿੱਲਾ ਮੂੰਗੀ ਨੇ ਪਾਣੀ ਪਤਾ ਕੰਮ। ਮਸ਼ੀਨਾਂ ਦੇਖ ਲਓ ਕਿੰਨੀਆਂ ਖੁੱਭ ਗਈਆਂ ਇੱਥੇ, ਇੰਨੇ ਕੁ ਖੂੰਜੇ ਜਿਹੇ ਨੇ। ਚਾਰ ਮਸ਼ੀਨਾਂ ਆਈਆਂ ਖੜੀਆਂ ਇੱਕ ਮਸ਼ੀਨ ਨੂੰ ਕੱਢਣ ਵਾਸਤੇ। ਵਿਸ਼ਾਲ 435 ਨੂੰ ਕੱਢਣ ਆਈਆਂ ਨੇ। ਵਿਸ਼ਾਲ, ਕਰਤਾਰ, ਦੋ ਹੋ ਗਈਆਂ। ਤੀਜੀ ਮਸ਼ੀਨ ਆ ਖੜੀ ਆ। ਆ ਖੜੀਆਂ ਤਿੰਨੇ, ਚੌਥੀ ਪਿਆ ਖੁਬੀ। ਟੋਜਨ ਟਾਜਨ ਪਾਏ ਸੀ, ਬਣੀ ਨਹੀਂ ਗੱਲ। ਅਗਲੇ ਟਾਇਰ ਦੋਵੇਂ ਬਹਿ ਗਏ ਇਹਦੇ, ਹਲਦੀ ਨਹੀਂ ਝੋਟੀ। ਜਿੰਨੀਆਂ ਮਸ਼ੀਨਾਂ ਸੀ ਮੌਜੇ ਪਿੰਡ ਤੋਂ ਸਾਰੀਆਂ ਆ ਗਈਆਂ ਬਾਈ, ਕੋਈ ਫੋਹ ਨਹੀਂ ਪਿਆ। ਤਿੰਨ ਮਸ਼ੀਨਾਂ ਤੋਂ ਮਸ਼ੀਨ ਨਹੀਂ ਨਿਕਲ ਰਹੀ। ਕੋਈ ਫੋਹ ਨਹੀਂ ਪਿਆ ਤਿੰਨੇ ਮਸ਼ੀਨਾਂ ਦਾ, ਹੱਲੀ ਨਹੀਂ ਭੋਰਾ ਵੀ। ਤਿੰਨ ਮਸ਼ੀਨਾਂ ਪਾਲੀਆਂ ਸੀ, ਤਿੰਨਾਂ ਤੋਂ ਨਹੀਂ ਨਿਕਲੀ। ਅੱਧਾ ਕਿੱਲਾ ਵੱਢਣ ਆਏ ਸੀ ਮੂੰਗੀ ਦਾ, ਅੱਧੇ ਕਿੱਲੇ ਨੇ ਸਾਰਾ ਦਿਨ ਲਵਾਤਾ।
ਇੰਨੀ ਕੁ ਰਹਿ ਗਈ ਸੀ ਇੱਥੇ, ਖਾਲ ਦਾ ਪਾਣੀ ਪੂਣੀ ਨਿਕਲਿਆ ਹੋਇਆ, ਆਹ ਰਹਿ ਗਏ ਸੀ ਦੋ ਕੁ ਗਾਟਰ। ਇੱਥੇ ਬਹਿੰਦੀ ਤੁਰੀ ਗਈ, ਡਰਾਈਵਰ ਤੋਂ ਨਿਗਾਹ ਮਾਰੀ ਨਹੀਂ ਡਰਾਈਵਰ ਨੇ, ਉੱਥੇ ਜਾ ਕੇ ਜਮਾਂ ਬਹਿ ਗਈ। ਮੁਸ਼ਕ ਮਾਰਨ ਲਾਤੀ ਬੈਲਟਾਂ 'ਚ ਬਾਈ, ਸਾਰੀਆਂ ਮਸ਼ੀਨਾਂ ਮੁਸ਼ਕ ਮਰੀ ਜਾਂਦੀ ਹੈ, ਪਰ ਕੋਈ ਫੌਹ ਨਹੀਂ ਪੈ ਰਿਹਾ। ਦੇਖਦੇ ਹਾਂ ਆਪਾਂ। ਆਹ ਮੈਨੂੰ ਲੱਗਦਾ ਸੁੱਕੇ 'ਚ ਹੀ ਖੁੱਭੂ। ਆਹ ਮੇਰਾ ਸੁੱਕੇ 'ਚ ਹੀ ਖੁੱਭੋਤੀ ਓਏ। ਇਹ ਸਲਿੱਪ ਜੇ ਕਾਹਤੋਂ ਮਰੀ ਜਾਂਦੀ ਇਹਨੇ? ਆਹ ਸੁੱਕੇ 'ਚ ਹੀ ਖੁੱਭ ਗਈ। ਕਰਤਾਰ ਤਾਂ ਹਾਲੇ ਲਾਉਂਦੀ ਆ ਜਾਣ। ਆ ਵੀ ਖੁੱਭ ਗਈ ਸੁੱਕੇ 'ਚ। ਮੈਨੂੰ ਲੱਗਦਾ ਸਾਰੀਆਂ ਹੀ ਖੁੱਭ ਗਈਆਂ ਇਹ। ਨਿਕਲਦੀ ਇਹ ਵੀ ਨਹੀਂ ਦੀਂਹਦੀ। ਇੱਕ ਨਿਕਲੀ ਆ। ਉਹ ਉਹਨੇ ਸੁੱਕੇ 'ਚ ਹੀ ਖਬੋਲੀ।
ਪਿੱਛੇ ਕਰਕੇ ਝੂਟਾ ਮਾਰ, ਆ ਗਈ ਮਸ਼ੀਨ ਤੇ ਨਹੀਂ
ਇਹ ਜੇਸੀਬੀ ਨਾਲ ਨਿਕਲਣੀ, ਖੋਦਣੀ।
ਹੈਡਰੇ ਨਾਲ।